4-5 ਦਿਨਾਂ ਦੀ ਗੁਰਸਿਮਰਨ ਗੋਦੀ 'ਚ ਲੈ ਕੇ ਸੁਰਿੰਦਰ ਕੌਰ ਭੈਣ ਸੜਕ ਤੇ ਬੈਠੀ। ਬਸ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲ ਰਹੀ। ਸੁਰਿੰਦਰ ਭੈਣ, ਭੈਣੇ ਸਤਿ ਸ੍ਰੀ ਅਕਾਲ। ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ। ਸੁਰਿੰਦਰ ਕੌਰ ਭੈਣ ਦੀ ਜ਼ਿੰਦਗੀ ਦੇ ਵਿੱਚ ਕੁਝ ਐਸੇ ਹਾਲਾਤ ਬਣੇ, ਐਸੇ ਪਹਾੜ ਟੁੱਟੇ ਦੁੱਖਾਂ ਦੇ। ਹੁਣ 2 ਸਾਲ ਤੋਂ, 1.75 ਸਾਲਾਂ ਤੋਂ ਸੜਕਾਂ ਤੇ ਆ ਭੈਣ। ਦਿੱਲੀ ਸ਼ਹਿਰ ਦੀਆਂ ਸੜਕਾਂ ਤੇ, ਗੁਰੂ ਘਰਾਂ ਦੇ ਬਾਹਰ ਫੁੱਟਪਾਥਾਂ ਤੇ ਨਿੱਕੀ ਜਿਹੀ ਬੱਚੀ ਨੂੰ ਲੈ ਕੇ। ਤੇ ਇਹਨਾਂ ਦੇ ਫਾਦਰ ਸਾਹਿਬ ਨੇ ਰਜਿੰਦਰ ਸਿੰਘ ਸਿਆਣ, ਇਹ ਨਿੱਕੀ ਜਿਹੀ ਸਾਡੀ ਗੁਰਸਿਮਰਨ ਕੌਰ ਬੈਠੀ ਆ।
ਬਣਾ ਲੂੰ ਮੈਂ ਤੁਹਾਡੀ? ਓਏ ਓਏ ਓਏ।
ਇਹਨਾਂ ਦੇ ਜਿਹੜੇ ਪਹਿਲੇ ਹਸਬੈਂਡ ਸੀਗੇ, ਉਹਨਾਂ ਦੇ ਨਾਲ ਕੁਝ ਹਾਲਾਤ ਇਦਾਂ ਦੇ ਬਣੇ, ਉਹਨਾਂ ਨੇ ਡਿਵੋਰਸ ਲੈ ਲਿਆ ਭੈਣ ਤੋਂ, ਦੁਬਾਰਾ ਰਿਸ਼ਤਾ ਲੱਭਿਆ। ਜਦੋਂ ਇਹ ਭੈਣ ਸੁਰਿੰਦਰ ਕੌਰ ਹਸਪੀਟਲ ਦੇ ਵਿੱਚ ਦਾਖਲ ਸੀਗੀ, ਪ੍ਰੈਗਨੈਂਸੀ ਦੇ ਚੱਲਦਿਆਂ ਗੁਰਸਿਮਰਨ ਨੇ ਜਨਮ ਲੈਣਾ ਸੀ ਜਦੋਂ, ਉਧਰੋਂ ਸੁਰਿੰਦਰ ਕੌਰ ਭੈਣ ਦੇ ਪਤੀ ਨੇ ਸੁਸਾਈਡ ਕਰ ਲਿਆ। ਦੋਨੇ ਇੱਕ ਦੂਜੇ ਨੂੰ ਦੇਖ ਦੇਖ ਕੇ ਅੱਜ ਐਸੇ ਹਾਲਾਤ ਬਣ ਗਏ। 1.75 ਸਾਲਾਂ ਤੋਂ ਭੈਣ ਉੱਥੇ ਹੀ ਕਮਰੇ ਦੇ ਵਿੱਚ ਹੀ ਟਾਇਲਟ ਕਰੀ ਜਾਂਦੇ ਆ, ਵਾਸ਼ਰੂਮ ਕਰੀ ਜਾਂਦੇ ਆ, ਲਿਫਾਫੇ ਦੇ ਵਿੱਚ ਹੀ ਟਾਇਲਟ ਕਰਕੇ ਸੁੱਟਦੇ ਆ। ਸਿੱਖ ਕਮਿਊਨਿਟੀ ਦੀ ਭੈਣ ਸੁਰਿੰਦਰ ਕੌਰ ਪੜ੍ਹੀ ਲਿਖੀ, ਗੁਰਦੁਆਰਾ ਸਾਹਿਬ ਕੀਰਤਨ ਕਰਦੀ, ਹਾਰਮੋਨੀਅਮ ਵਜਾ ਲੈਂਦੀ ਆ, ਗ੍ਰੈਜੂਏਸ਼ਨ ਕੀਤੀ ਆ, ਉਸ ਤੋਂ ਬਾਅਦ ITI diploma ਕੀਤਾ। ਸਾਰਾ ਕੁਝ ਹੋਣ ਦੇ ਬਾਵਜੂਦ ਅੱਜ ਸੜਕਾਂ ਤੇ ਰੁਲ ਰਹੀ ਆ।
ਵੀ ਮੈਨੂੰ ਇਸ ਗੱਲ 'ਚ ਬੜੀ ਉਹ ਹੋਈ, ਉੱਦਾਂ ਤੇ ਆਪਾਂ ਦੇਖੋ ਕਿੰਨੀ ਸੇਵਾ ਕਰਦੇ ਹਾਂ, ਹਨਾ, ਅੰਮ੍ਰਿਤਧਾਰੀ ਸਿੰਘ ਨੇ, ਬਾਣੀਆਂ ਪੜ੍ਹਦੇ ਨੇ, ਸਭ ਕੁਝ ਕਰਦੇ ਆ, ਕਿ ਇਹਦੇ ਵਾਸਤੇ ਟਾਈਮ ਨਹੀਂ ਸੀਗਾ ਕਿਸੇ ਨੂੰ।
ਪੂਰੀ ਵੀਡੀਓ ਜ਼ਰੂਰ ਦੇਖਿਓ, ਜੋ ਭੈਣ ਉਹਨਾਂ ਨੇ ਉੱਥੇ ਕੱਲ ਫੇਸ ਕੀਤਾ ਜਾਂ ਸੁਰਿੰਦਰ ਕੌਰ ਭੈਣ ਨੇ ਆਪਣੀ ਜ਼ਿੰਦਗੀ 'ਚ ਫੇਸ ਕੀਤਾ ਜਾਂ ਰਜਿੰਦਰ ਸਿੰਘ ਜੀ ਨੇ ਫੇਸ ਕੀਤਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਆਪਣੇ ਕੋਲ 15 ਦਿਨ ਪਹਿਲੇ ਆਇਆ ਸੀਗਾ ਕੇਸ ਸੁਰਿੰਦਰ ਕੌਰ ਦਾ, ਜੋ ਕਿ ਮੈਂਟਲੀ ਡਿਸਟਰਬ ਆ ਔਰ 1.5 ਸਾਲ ਦੀ ਇਹਦੀ ਬੱਚੀ ਆ। ਸੋ ਇਹ ਇਹਨਾਂ ਦੇ ਘਰ ਦੀ ਕੰਡੀਸ਼ਨ ਆ। ਹੁਣ ਅਸੀਂ ਲੁਧਿਆਣੇ ਤੋਂ ਸਰਬ ਸੁੱਖ ਸੇਵਾ ਫਾਊਂਡੇਸ਼ਨ ਲੁਧਿਆਣਾ ਤੋਂ ਸਿਵਲ ਹਸਪੀਟਲ ਜੋ ਅਨਨੋਨ ਦੀ ਸੇਵਾ ਕਰ ਰਹੀ ਹੈ, ਤੇ ਆਇਆ ਸੀ ਕੇਸ ਤੇ ਅਸੀਂ ਇੱਧਰ ਆਏ ਹਾਂ। ਸੋ ਇਹਨਾਂ ਦੀ ਹੁਣ ਫਿਲਹਾਲ ਦੀ ਕੰਡੀਸ਼ਨ ਇਹਨਾਂ ਦੀ ਇਹ ਆ, ਜਿਹੜੇ ਅਸੀਂ ਹੁਣ ਚੱਕਣ ਦੇ ਟਾਈਮ ਲੈ ਰਹੇ ਹਾਂ। ਰੋ ਰਹੀ ਹੈ ਗੁਰਪ੍ਰੀਤ? ਕਿਉਂ, ਕੀ ਹੋਇਆ ਗੁਰਪ੍ਰੀਤ? ਉੱਠ ਜਾ, ਉੱਠ ਜਾ, ਸ਼ਾਬਾਸ਼। ਉੱਠ, ਅੱਖਾਂ ਖੋਲ ਕੇ ਦੇਖ।
ਮੈਨੂੰ ਸੀ, ਮੈਂ ਕਿਹਾ ਤੁਹਾਡੀ ਫਰੈਂਡ ਨੂੰ ਐਡ ਕਰਦੇ, ਬੂਆ ਨੂੰ ਆਵਾਜ਼ ਮਾਰਦੀ। ਬੂਹਾ ਤਾਂ ਖੋਲ ਲਿਆ ਉੱਪਰੋਂ ਦੀ, ਮੰਮਾ ਨੇ ਟੱਪ ਕੇ ਬੂਹਾ।
ਸੋ ਇਹ ਇਹਨਾਂ ਦੀ ਜਿਹੜੀ ਹੁਣ ਦੀ ਕੰਡੀਸ਼ਨ ਆ। ਸੋ ਇਹੀ ਕੰਡੀਸ਼ਨ ਦੇ ਵਿੱਚ ਅਸੀਂ ਇਹਨੂੰ ਹੁਣ ਲੈ ਕੇ ਆ ਰਹੇ ਹਾਂ ਲੁਧਿਆਣੇ। ਸੋ ਵੀਰ ਜੀ ਨੂੰ ਬੇਨਤੀ ਹੈ ਕਿ ਨਾ ਇਹ ਬਹੁਤ ਮਤਲਬ ਕੀਰਤਨ ਕਰਦੀ ਹੈ ਕੁੜੀ, ਬੜਾ ਸੋਹਣਾ ਆਰਟ ਕਰਦੀ ਆ, ਪਤਾ ਨਹੀਂ ਰੱਬ ਵੱਲੋਂ ਕੀ ਹੋ ਗਿਆ ਇਸ ਲੜਕੀ ਨੂੰ ਤੇ ਕਾਫੀ ਕੰਡੀਸ਼ਨ ਇਹਦੀ ਹੈਗੀ ਖਰਾਬ। ਸੋ
ਕੋਈ ਨਹੀਂ, ਫੜਾ ਦੋ, ਫੜਾ ਦੋ।
ਅਸੀਂ ਦੋ ਪੇਸ਼ੈਂਟ ਸੀ ਆਪਣੇ ਪਿਛਲੇ 15 ਦਿਨਾਂ ਤੋਂ। ਸੁਰਿੰਦਰ ਕੌਰ ਪੇਸ਼ੈਂਟ ਸੀਗੇ ਤੇ ਨਾਲ ਉਹਨਾਂ ਦੇ ਫਾਦਰ ਆ ਤੇ ਨਾਲ ਉਹਨਾਂ ਦੀ 1.5 ਸਾਲ ਦੀ ਬੱਚੀ ਆ ਗੁਰਸਿਮਰਤ। ਸੋ ਇਹ 15 ਦਿਨ ਪਹਿਲੇ ਆਪਣੇ ਕੋਲ ਕੇਸ ਆਇਆ ਸੀ ਵੀ ਇੱਦਾਂ ਇੱਦਾਂ ਕਰਕੇ ਥੋੜ੍ਹੇ ਠੀਕ ਨਹੀਂ ਨੇ ਦਿਮਾਗੀ ਤੌਰ 'ਤੇ ਜਾਂ ਪਰੇਸ਼ਾਨ ਨੇ ਥੋੜ੍ਹਾ ਜਿਹਾ, ਬੱਚੀ ਕਰਕੇ ਆਪਣੇ ਕੋਲ ਕੇਸ ਆਇਆ ਹੋਇਆ ਸੀ। ਸੋ ਅਸੀਂ ਕੱਲ੍ਹ ਰਾਤ ਦੇ ਮਤਲਬ ਗਏ, ਅੱਜ ਸਵੇਰੇ ਇਹਨਾਂ ਨੂੰ ਉੱਥੋਂ ਲੈ ਕੇ ਆਂਦਾ। ਪਰਿਵਾਰ 'ਚ ਫਿਲਹਾਲ ਇਹੀ ਤਿੰਨ ਜਾਣੇ ਨੇ, ਬੇਟੀ ਆ, ਉਹਨਾਂ ਦੇ ਫਾਦਰ ਆ ਤੇ ਬੇਟੀ ਦੀ ਅੱਗੇ ਬੇਟੀ। ਉਹਨਾਂ ਦੀ ਡੈਥ ਹੋ ਗਈ। ਹਾਂਜੀ, ਇਹਨਾਂ ਦੇ ਮਦਰ ਤੇ ਬ੍ਰਦਰ ਦੀ ਵੀ ਡੈਥ ਹੋ ਗਈ। ਸੋ ਇਹ ਇਕੱਲੇ ਹੀ ਰਹਿ ਰਹੇ ਸੀਗੇ ਘਰ ਵਿੱਚ। ਇਹਦੀ ਥੋੜ੍ਹੀ ਡਿਪਰੈਸ਼ਨ ਦੀ ਪ੍ਰੋਬਲਮ ਆ। ਕੁੜੀ ਬਹੁਤ ਵਧੀਆ ਬਾਣੀ ਪੜ੍ਹਦੀ ਆ, ਕੀਰਤਨ ਕਰਦੀ ਆ, ਸਭ ਕੁਛ ਬਹੁਤ ਅੱਛੇ ਤਰੀਕੇ ਨਾਲ ਦੇਖਦੀ ਆ, ਬਸ ਪਰੇਸ਼ਾਨ ਆ ਥੋੜ੍ਹੀ, ਦਿਮਾਗ ਵੱਲੋਂ ਟੈਨਸ਼ਨ ਬਹੁਤ ਜ਼ਿਆਦਾ ਲਿੱਤੀ ਹੋਈ ਹੈ। ਤੇ ਫਾਦਰ ਵੀ ਇਹਦੇ ਨਾਲ ਹੀ ਫਾਦਰ ਪਰੇਸ਼ਾਨ ਨੇ ਵੀ ਕੀ ਬਣੇਗਾ ਹੁਣ ਸਾਡਾ, ਹੈ ਨਾ, ਕੋਈ ਦੇਖਦਾ ਨਹੀਂ ਹੈਗਾ ਸਾਨੂੰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਆ ਜੀ ਸੁਰਿੰਦਰ ਕੌਰ, ਸੁਰਿੰਦਰ ਕੌਰ ਸਿਆਣ, ਤੇ ਇਹਨਾਂ ਦੇ ਫਾਦਰ ਸਾਹਿਬ ਨੇ ਰਜਿੰਦਰ ਸਿੰਘ ਸਿਆਣ। ਇਹ ਨਿੱਕੀ ਜੀ ਸਾਡੀ ਗੁਰਸਿਮਰਨ ਕੌਰ ਬੈਠੀ ਆ। ਗੁਰਸਿਮਰਨ ਦੀ ਜ਼ਿੰਦਗੀ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਇਹ ਬੱਚੀ ਨੂੰ ਇਸ ਟਾਈਮ ਕੋਈ ਸੋਝੀ ਨਹੀਂ, ਉਹਦੀਆਂ ਤਾਰਾਂ ਸਾਰੀਆਂ ਉੱਪਰ ਜੁੜੀਆਂ ਰੱਬ ਨਾਲ। ਸੁਰਿੰਦਰ ਕੌਰ ਭੈਣ ਦੀ ਜ਼ਿੰਦਗੀ ਦੇ ਵਿੱਚ ਕੁਝ ਐਸੇ
ਮੋੜ ਆਏ,
ਹਾਲਾਤ ਬਣੇ, ਐਸੇ ਪਹਾੜ ਟੁੱਟੇ ਦੁੱਖਾਂ ਦੇ। ਹੁਣ 2 ਸਾਲ ਤੋਂ, ਪੌਣੇ 2 ਸਾਲਾਂ ਤੋਂ ਸੜਕਾਂ ਤੇ ਆ ਭੈਣ, ਦਿੱਲੀ ਸ਼ਹਿਰ ਦੀਆਂ ਸੜਕਾਂ ਤੇ, ਗੁਰੂ ਘਰਾਂ ਦੇ ਬਾਹਰ ਫੁੱਟਪਾਥਾਂ ਤੇ ਨਿੱਕੀ ਜੀ ਬੱਚੀ ਨੂੰ ਲੈ ਕੇ।
ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਵਧੀਆ ਚੱਲ ਰਿਹਾ ਸੀ। ਪੜ੍ਹਾਈ ਲਿਖਾਈ ਬਹੁਤ ਵਧੀਆ ਸੀ, ਗ੍ਰੈਜੂਏਸ਼ਨ ਕੀਤੀ ਹੈ ਸੁਰਿੰਦਰ ਨੇ। ਫਾਦਰ ਸਾਹਿਬ ਉਹਦੇ ਵਧੀਆ ਕੰਮਕਾਜ ਕਰਦੇ ਸੀ। ਮਦਰ
ਮੇਰੀ ਨੌਕਰੀ ਵੀ ਖਰਾਬ ਹੋ ਗਈ, DTC ਦਾ ਡਰਾਈਵਰ ਸੀ ਮੈਂ 27 ਸਾਲ ਦੀ ਸਰ।
ਅੱਛਾ, DTC 'ਚ ਡਰਾਈਵਰ ਸੀ ਤੁਸੀਂ, ਸਰਕਾਰੀ ਡਰਾਈਵਰ ਸੀ।
ਹਾਂਜੀ, ਉਹ ਮੇਰੇ
ਇਹਨਾਂ ਦੇ ਜਿਹੜੇ ਮਦਰ ਸੀ ਉਹ ਥੋੜ੍ਹੇ ਮੈਂਟਲੀ ਠੀਕ ਨਹੀਂ ਸੀ, ਉਹਨਾਂ ਨੂੰ ਦਿਮਾਗੀ ਸਮੱਸਿਆ ਸੀਗੀ, ਪਰ ਫਿਰ ਵੀ ਆਪਣੇ ਬੱਚਿਆਂ ਦੀ ਪਰਵਰਿਸ਼ ਰਜਿੰਦਰ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ ਇਕੱਠੇ, ਇੱਕ ਬੇਟਾ ਸੀਗਾ ਤੇ ਇੱਕ ਹੀ ਬੇਟੀ ਸੀ, ਪੂਰੀ ਤਨਦੇਹੀ ਨਾਲ ਆਪਣਾ ਫਰਜ਼ ਨਿਭਾਉਂਦੇ ਰਹੇ, ਬੱਚਿਆਂ ਨੂੰ ਪਾਲਿਆ, ਪੜ੍ਹਾਇਆ। ਇਹਨਾਂ ਦਾ ਬੇਟਾ ਵੀ ਦਿਮਾਗੀ ਠੀਕ ਨਹੀਂ ਸੀਗਾ,
ਐਕਸੀਡੈਂਟ 'ਚ ਖਤਮ ਹੋ ਗਿਆ।
ਐਕਸੀਡੈਂਟ ਹੋ ਗਈ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਸੁਰਿੰਦਰ ਭੈਣ ਦਾ ਵਿਆਹ ਕਰਿਆ। ਇਹਨਾਂ ਦੇ ਜਿਹੜੇ ਪਹਿਲੇ ਹਸਬੈਂਡ ਸੀਗੇ ਉਹਨਾਂ ਦੇ ਨਾਲ ਕੁਝ ਹਾਲਾਤ ਇਦਾਂ ਦੇ ਬਣੇ, ਉਹਨਾਂ ਨੇ ਡਿਵੋਰਸ ਲੈ ਲਿਆ ਭੈਣ ਤੋਂ। ਪਤਾ ਨਹੀਂ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਗੱਲ ਬੈਠੀ, ਜਾਂ ਤਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਗੱਲ ਲੱਗੀ ਵੀ ਇਹਨਾਂ ਦੇ ਮਦਰ ਠੀਕ ਨਹੀਂ ਹੈਗੇ, ਕੱਲ੍ਹ ਨੂੰ ਇਹਨਾਂ ਨੂੰ ਪ੍ਰੋਬਲਮ ਆ ਜਾਊਗਾ, ਬੱਚਿਆਂ ਨੂੰ ਨਾ ਪ੍ਰੋਬਲਮ ਆ ਜਾਵੇ, ਤਾਂ ਉਹਨਾਂ ਨੇ ਡਿਵੋਰਸ ਲੈ ਲਿਆ। ਉਸੇ ਦੌਰਾਨ ਹੀ ਮਾਤਾ ਜੀ ਦੀ ਵੀ ਡੈਥ ਹੋ ਜਾਂਦੀ ਆ। ਬ੍ਰਦਰ ਦੀ ਡੈਥ ਪਹਿਲਾਂ ਹੋ ਗਈ ਸੀ। ਮਾਤਾ ਦੀ ਡੈਥ ਤੋਂ ਬਾਅਦ ਕਿਵੇਂ ਕਰਕੇ ਰਜਿੰਦਰ ਸਿੰਘ ਜੀ ਨੇ ਦੁਬਾਰਾ ਰਿਸ਼ਤਾ ਲੱਭਿਆ, ਵਧੀਆ ਚੰਗਾ ਪਰਿਵਾਰ ਦੇਖ ਕੇ ਸੁਰਿੰਦਰ ਕੌਰ ਭੈਣ ਦੀ ਮੈਰਿਜ ਕੀਤੀ। ਜਿੱਥੇ ਸੁਰਿੰਦਰ ਕੌਰ ਭੈਣ ਵਿਆਹ ਕੇ ਗਏ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਦੀ ਝੋਲੀ ਦੇ ਵਿੱਚ ਫੁੱਲ ਵਰਗੀ ਧੀ ਪਾਈ, ਗੁਰਸਿਮਰਨ ਕੌਰ। ਤੇ ਫਿਰ ਇੱਕ ਭੁਚਾਲ ਆਇਆ ਜ਼ਿੰਦਗੀ 'ਚ, ਉਹ ਦੁੱਖਾਂ ਦਾ ਪਹਾੜ ਫੇਰ ਇੱਕ ਵਾਰ ਇਦਾਂ ਟੁੱਟਿਆ ਆ ਕੇ, ਜਦੋਂ ਇਹ ਭੈਣ ਸੁਰਿੰਦਰ ਕੌਰ ਹਸਪੀਟਲ ਦੇ ਵਿੱਚ ਦਾਖਲ ਸੀਗੀ, ਪ੍ਰੈਗਨੈਂਸੀ ਦੇ ਚੱਲਦਿਆਂ ਗੁਰਸਿਮਰਨ ਨੇ ਜਨਮ ਲੈਣਾ ਸੀ ਜਦੋਂ, ਉਧਰੋਂ ਗੁਰਸਿਮਰਨ ਦੇ ਦੁਨੀਆ ਤੇ ਆਉਣ ਦਾ ਸਮਾਂ ਸੀ, ਉਧਰੋਂ ਸੁਰਿੰਦਰ ਕੌਰ ਭੈਣ ਦੇ ਪਤੀ ਨੇ ਸੁਸਾਈਡ ਕਰ ਲਿਆ, ਉਹ ਇਸ ਦੁਨੀਆ ਤੋਂ ਚਲਾ ਗਿਆ। ਹਸਪੀਟਲ ਦੇ ਵਿੱਚ ਪਈ ਬੱਚੀ ਨੂੰ ਜਨਮ ਦਿੱਤਾ ਤਾਂ ਉੱਥੇ ਖਬਰ ਮਿਲੀ ਵੀ ਸਿਰ ਦਾ ਸਾਈਂ ਇਸ ਦੁਨੀਆ ਤੋਂ ਤੁਰ ਗਿਆ।
ਬੰਦੇ ਦੇ ਜ਼ਿੰਦਗੀ ਦੇ ਵਿੱਚ ਕਦੋਂ ਕਿਵੇਂ ਕੀ ਹੋਣਾ, ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਇਹ ਸਭ ਕੁਝ ਪਲਾਨ ਨਹੀਂ ਕੀਤਾ ਜਾ ਸਕਦਾ, ਇਹ ਸਾਡੇ ਹੱਥ ਵੱਸ ਨਹੀਂ ਹੁੰਦਾ। ਅਸੀਂ ਸੋਚ ਸਕਦੇ ਹਾਂ, ਕਰ ਨਹੀਂ ਸਕਦੇ। ਹੋਣਾ ਤਾਂ ਉਹੀ ਹੈ ਜੋ ਉਹਨੂੰ ਮਨਜ਼ੂਰ ਹੈ। ਫਿਰ ਸੱਸ ਨੇ ਤੇ ਸਹੁਰੇ ਨੇ ਆ ਕੇ ਇਸ ਰੱਬ ਵਰਗੀ ਆਪਦੀ ਪੋਤੀ ਨੂੰ ਆ ਕੇ ਦੇਖਣ ਦੀ ਵੀ ਜ਼ਹਿਮਤ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਬੇਟੇ ਨੇ ਸੁਸਾਈਡ ਕਰ ਲਿਆ, ਉਹ ਉਧਰ ਬਿਜੀ ਹੋ ਗਏ ਤੇ ਇਹ ਹਸਪਤਾਲ 'ਚ। ਤੇ ਅੱਗੋਂ ਪੇਕੇ ਪਰਿਵਾਰ ਨਾਲ ਵੀ ਨਹੀਂ ਕੋਈ ਸਾਂਝ ਪਈ, ਕਿਉਂਕਿ ਬਾਪੂ ਵੀ ਇਕੱਲੇ ਸੀ ਘਰੇ, ਮਾਤਾ ਦੀ ਡੈਥ ਹੋ ਗਈ ਸੀ। ਉੱਥੋਂ ਹਸਪੀਟਲ ਦੇ ਵਿੱਚੋਂ ਕਿਸੇ ਨੇ ਹੈਲਪ ਕੀਤੀ, ਛੁੱਟੀ ਕਰਾ ਕੇ ਸੁਰਿੰਦਰ ਕੌਰ ਭੈਣ ਨੂੰ ਤੇ ਇਹਨਾਂ ਦੀ ਬੇਟੀ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਉੱਥੇ ਛੱਡ ਦਿੱਤਾ ਗਿਆ। 4-5 ਦਿਨਾਂ ਦੀ ਗੁਰਸਿਮਰਨ ਗੋਦੀ 'ਚ ਲੈ ਕੇ ਸੁਰਿੰਦਰ ਕੌਰ ਭੈਣ ਸੜਕ ਤੇ ਬੈਠੀ। ਬਸ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲ ਰਹੀ ਹੈ। ਉਸ ਤੋਂ ਬਾਅਦ ਫਾਦਰ ਸਾਹਿਬ ਨੂੰ ਖੁਦ ਵੀ ਡਿਪਰੈਸ਼ਨ ਦੇ ਵਿੱਚ ਨੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਮੈਂ ਕੀ ਕਰਨਾ, ਕੀ ਕਹਿਣਾ, ਕੀ ਬੋਲਣਾ, ਕੀ ਕਮਾਉਣਾ। ਕੰਮਕਾਰ ਉਹਨਾਂ ਦਾ ਵੀ ਖਤਮ ਹੋ ਗਿਆ, ਘਰ ਜ਼ਰੂਰ ਹੈਗਾ। ਫਿਰ ਨਾ ਕੋਈ 6-7 ਭੈਣ ਭਰਾ ਨੇ ਅੱਗੋਂ, ਯਾਨੀ ਕਿ ਸੁਰਿੰਦਰ ਕੌਰ ਭੈਣ ਦੇ ਚਾਚੇ, ਤਾਏ, ਭੂਆ, 7 ਮੈਂਬਰ ਨੇ ਪਰਿਵਾਰ ਦੇ ਵਿੱਚ, 7 ਭੈਣ ਭਰਾ ਨੇ ਬਾਪੂ ਰਜਿੰਦਰ ਹੋਣੀ। ਪਰ ਸਮਾਂ ਅੱਜ ਕੱਲ੍ਹ ਇਸ ਤਰ੍ਹਾਂ ਦਾ ਚੱਲਦਾ ਭੈਣੋ ਤੇ ਭਰਾਵੋ, ਹਰ ਬੰਦਾ ਆਪਣੀ ਜ਼ਿੰਦਗੀ 'ਚ ਇੰਨਾ ਕੁ ਜ਼ਿਆਦਾ ਵਿਅਸਤ ਆ, ਦੂਸਰੇ ਵਾਸਤੇ ਉਹਦੇ ਕੋਲੇ ਸਮਾਂ ਹੀ ਹੈ ਨਹੀਂਗਾ। ਤਾਂ ਫਿਰ ਸੁਰਿੰਦਰ ਕੌਰ ਭੈਣ ਆਪਣੇ ਬਾਪ ਵੱਲ ਦੇਖਦੀ, ਬਾਪ ਉਹਦੇ ਵੱਲ ਦੇਖਦਾ, ਦੋਨੇ ਇੱਕ ਦੂਜੇ ਨੂੰ ਦੇਖ ਦੇਖ ਕੇ ਅੱਜ ਐਸੇ ਹਾਲਾਤ ਬਣ ਗਏ। 1.75 ਸਾਲਾਂ ਤੋਂ ਭੈਣ ਕਮਰੇ 'ਚ ਆ ਕੇ ਪੈ ਜਾਂਦੇ ਕਈ ਵਾਰ, ਉੱਥੇ ਹੀ ਕਮਰੇ ਦੇ ਵਿੱਚ ਹੀ ਟਾਇਲਟ ਕਰੀ ਜਾਂਦੇ ਆ, ਵਾਸ਼ਰੂਮ ਕਰੀ ਜਾਂਦੇ ਆ, ਲਿਫਾਫੇ ਦੇ ਵਿੱਚ ਹੀ ਟਾਇਲਟ ਕਰਕੇ ਸੁੱਟਦੇ ਆ। ਉਸ ਘਰ ਦੇ ਵਿੱਚ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਸੀ ਭੈਣ। ਸਾਨੂੰ ਵੀ ਉੱਥੋਂ ਆਸ-ਪਾਸ ਦੇ ਭੈਣਾਂ ਭਰਾਵਾਂ ਨੇ ਵੀਡੀਓ ਭੇਜੀ ਕੁਝ ਸਮਾਂ ਪਹਿਲਾਂ, ਤੇ ਜਿਉਂਦੀ ਰਵੇ ਸਾਡੀ ਇਹ ਛੋਟੀ ਭੈਣ ਜੱਸ। ਇਹ ਗੁਰੂ ਦੀ ਸਿੰਘਣੀ ਨੇ ਉਹ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ, ਉਹ ਹੁਕਮ ਮੰਨ ਕੇ ਇਸ ਭੈਣ ਦੀ ਸੇਵਾ ਕੀਤੀ। ਲੁਧਿਆਣੇ ਤੋਂ ਜਦੋਂ ਇਹਨੂੰ ਪਤਾ ਲੱਗਿਆ, ਵੀਡੀਓ ਬਣਾ ਕੇ ਭੇਜੀ। ਇਸ ਭੈਣ ਦੀ ਭਾਣਜੀ ਹੈ ਜਿਹੜੀ, ਉਹ ਅੱਗੋਂ ਸੁਰਿੰਦਰ ਕੌਰ ਭੈਣ ਦੀਆਂ ਸਹੇਲੀਆਂ ਸੀ ਅੱਗੋਂ, ਹਨਾ, ਇਹਨਾਂ ਦੇ ਨਾਲ ਪੜ੍ਹਦੀਆਂ ਹੁੰਦੀਆਂ ਸੀ। ਤੇ ਉਹਨਾਂ ਨੇ ਗੱਲ ਕੀਤੀ ਵੀ ਮਾਮੀ ਸਾਡੀ ਸਹੇਲੀ ਹੈ ਜਿਹੜੀ ਅੱਜ ਉਹ ਇਸ ਹਾਲਾਤ ਦੇ ਵਿੱਚ ਆ, ਵੀ ਅਸੀਂ ਹੈਲਪ ਕਰਨੀ ਚਾਹੁੰਦੇ ਹਾਂ ਪਰ ਅਸੀਂ ਕਰ ਨਹੀਂ ਪਾ ਰਹੀਆਂ। ਤਾਂ ਭੈਣ ਜੱਸ ਨੇ ਆਪਣੇ ਪਤੀ ਨੂੰ ਨਾਲ ਲੈ ਕੇ ਇਹਨਾਂ ਦੇ ਘਰ ਦਿੱਲੀ ਪਹੁੰਚ ਕੀਤੀ। ਜਦ ਦਿੱਲੀ ਗਏ, ਬਾਪੂ ਇਹਨਾਂ ਨਾਲ ਵੀ ਲੜ ਪਿਆ, ਗੁੱਸਾ ਹੋ ਗਿਆ ਵੀ ਤੁਸੀਂ ਆ ਜਾਂਦੇ ਹੋ ਘਰੇ, ਬਹੁਤ ਆਉਂਦੇ ਨੇ ਸਾਡੇ ਘਰੇ, ਵੀਡੀਓ ਬਣਾਉਂਦੇ ਨੇ, ਲੈ ਜਾਂਦੇ ਨੇ, ਮਦਦ ਕੋਈ ਕਰਦਾ ਨਹੀਂ, ਵੀ ਸਾਡੇ ਘਰੇ ਨਾ ਵੜਿਓ। ਕਿਉਂਕਿ ਬਾਪੂ ਵੀ ਵਿਚਾਰਾ ਪਰੇਸ਼ਾਨ ਹੋਇਆ ਬੈਠਾ, ਤੰਗ, ਜਿਹਦੇ ਘਰੇ ਜਵਾਨ ਧੀ ਨਾਲ ਨਿੱਕੀ ਜਿਹੀ ਦੋਹਤੀ ਤੇ ਕਮਾਈ ਦਾ ਕੋਈ ਸਾਧਨ ਨਹੀਂ, ਘਰ ਦੇ ਵਿੱਚ ਕੋਈ ਹੌਸਲਾ ਦੇਣ ਵਾਲਾ ਨਹੀਂ, ਪਿੱਠ ਥਾਪੜਨ ਵਾਲਾ ਨਹੀਂ, ਜੀਵਨ ਸਾਥਣ ਵੀ ਤੁਰ ਗਈ, ਪੁੱਤ ਵੀ ਤੁਰ ਗਿਆ ਦੁਨੀਆ ਤੋਂ, ਜਵਾਈ ਵੀ ਤੁਰ ਗਿਆ, ਤਾਂ ਉਹਦੀ ਜ਼ਿੰਦਗੀ ਦੀਆਂ ਦੁਸ਼ਵਾਰੀਆਂ ਨੂੰ ਦੇਖਣ ਵਾਲਾ ਵੀ ਕੋਈ ਨਹੀਂ। ਤੇ ਪਰ ਜਸ ਭੈਣ ਨੇ ਹਿੰਮਤ ਕਰਕੇ ਬਾਪੂ ਨੂੰ ਕਿਵੇਂ ਨਾ ਕਿਵੇਂ ਕਨਵਿੰਸ ਕੀਤਾ। ਉਹ ਭੈਣਾਂ ਦਾ ਧੰਨਵਾਦ ਆ ਜਿਹੜੀਆਂ ਸੁਰਿੰਦਰ ਕੌਰ ਭੈਣ ਦੇ ਨਾਲ ਪੜ੍ਹਦੀਆਂ ਸੀ, ਸਹੇਲੀਆਂ ਸੀਗੀਆਂ ਜਿਹੜੀਆਂ। ਕੀ ਨਾਂ ਭੈਣ ਉਹਨਾਂ ਦਾ?
ਤੇ ਨਾਮ ਗੁਰਮੀਤ ਕੌਰ ਆ, ਗੁਰਪ੍ਰੀਤ ਆ ਤੇ ਹੋਰ ਦੋ ਤਿੰਨ ਕੁੜੀਆਂ ਹੋਰ ਨੇ।
ਗੁਰਮੀਤ ਤੇ ਗੁਰਪ੍ਰੀਤ ਭੈਣ ਤੇ ਉਹਨਾਂ ਦੀਆਂ ਫਰੈਂਡਾਂ ਦਾ ਸ਼ੁਕਰੀਆ, ਜਿਨ੍ਹਾਂ ਨੇ ਅੱਜ ਦੇ ਇਸ ਸਮੇਂ ਦੇ ਵਿੱਚ ਆਪਣਾ ਫਰਜ਼ ਨਿਭਾਇਆ, ਆਪਣਾ ਇੱਕ ਦੋਸਤ ਹੋਣ ਦਾ ਫਰਜ਼ ਨਿਭਾਇਆ। ਤਾਂ ਫਿਰ ਇਹ ਭੈਣ ਰਾਤ ਦਿੱਲੀ ਤੋਂ ਕਰੀਬ 10-11 ਵਜੇ ਪਹੁੰਚੀ ਲੈ ਕੇ ਸੁਰਿੰਦਰ ਕੌਰ ਨੂੰ, ਉਹਦੇ ਡੈਡੀ ਨੂੰ ਤੇ ਉਹਨਾਂ ਦੀ ਬੇਟੀ ਗੁਰਸਿਮਰਨ। ਤੇ ਗੁਰਸਿਮਰਨ ਦੇ ਚਿਹਰੇ ਵੱਲ ਜੇ ਦੇਖੀਏ, ਦੇਖੋ ਕਿੰਨੀ ਪਿਆਰੀ ਬੱਚੀ ਆ, ਕਿੰਨੀ ਮਾਸੂਮ ਬੱਚੀ ਆ, 2 ਸਾਲਾਂ ਦੀ ਹੋ ਚੱਲੀ ਆ, ਪਰ ਆਪਣੀ ਜ਼ਿੰਦਗੀ ਦੇ ਵਿੱਚ ਹਜੇ ਤੱਕ ਇਹ ਵੀ ਪਤਾ ਨਹੀਂਗਾ ਵੀ ਅੱਗੋਂ ਕੌਣ ਕਿਵੇਂ ਕੀ ਆ, ਰਿਸ਼ਤਿਆਂ ਦਾ ਵੀ ਸਮਝ ਨਹੀਂ ਆ ਰਹੀ ਬੱਚੀ ਨੂੰ। ਜਿਵੇਂ ਵੀਰੇ ਹੁਣੀ ਦੱਸਦੇ ਆ, ਭੈਣ ਹੁਣੀ, ਵੀ ਹੁਣ ਇਹ ਸੁਰਿੰਦਰ ਕੌਰ ਦੀਆਂ ਸਹੇਲੀਆਂ ਦੇ ਮਾਮਾ ਮਾਮੀ ਨੇ ਤੇ ਇਹ ਸਾਡੀ ਭਾਣਜੀ ਆ। ਹੁਣ ਬੱਚੀ ਦੇ ਲਈ ਇਹ 2 ਦਿਨ ਪੁਰਾਣਾ ਰਿਸ਼ਤਾ ਵਾ, ਉਹਦੇ ਲਈ ਇੱਕ ਨਵੇਂ ਰਿਸ਼ਤੇਦਾਰ ਨੇ। ਉਹ ਬੱਚੀ ਦੇ ਲਈ ਮਾਮੇ, ਚਾਚੇ, ਤਾਏ, ਮਾਸੀਆਂ, ਭੂਆ, ਇਹ ਸਾਰਾ ਕੁਝ ਕੀ ਮਾਇਨੇ ਰੱਖਦਾ ਹੋਊ? 2 ਸਾਲਾਂ ਦੇ ਵਿੱਚ ਉਹਨੇ ਕਿਹੜੇ ਰਿਸ਼ਤਿਆਂ ਦੇ ਨਾਲ ਅਟੈਚਮੈਂਟ ਉਹਦੀ ਹੋਈ ਹੋਊ, ਆਪਾਂ ਸਮਝ ਸਕਦੇ। ਬਾਪੂ ਰਜਿੰਦਰ ਸਿੰਘ ਜੀ ਦਿੱਲੀ ਵਰਗੇ ਸ਼ਹਿਰ 'ਚ ਰਹਿੰਦੇ ਨੇ। ਆਪਣੇ ਬੱਚਿਆਂ ਦੇ ਫਿਊਚਰ ਲਈ ਬੰਦਾ ਬਹੁਤ ਕੁਝ ਕਰਦਾ। ਦਿੱਲੀ ਵਰਗੇ ਸ਼ਹਿਰ 'ਚ ਆਪਣਾ ਘਰ ਹੋਣਾ ਹੀ ਇੱਕ ਬਹੁਤ ਵੱਡੀ ਗੱਲ ਆ। ਬਾਪੂ ਦਾ DTC ਜਿਹੜੀਆਂ ਬੱਸਾਂ ਚੱਲਦੀਆਂ ਦਿੱਲੀ ਦੀਆਂ ਸਰਕਾਰੀ ਬੱਸਾਂ, ਜਿਵੇਂ ਆਪਣੇ ਰੋਡਵੇਜ ਆ, ਉਹਨਾਂ ਦੇ ਵਿੱਚ ਬਾਪੂ ਸਰਕਾਰੀ ਡਰਾਈਵਰ ਸੀਗੇ, ਪਰ ਉਹ ਵੀ ਨੌਕਰੀ ਚਲੇ ਗਈ। ਘਰ ਦੇ ਵਿੱਚ ਕੋਈ ਕਹਿਣ ਵਾਲਾ, ਕੋਈ ਕਰਨ ਕਰਾਉਣ ਵਾਲਾ ਹੀ ਨਹੀਂ ਬਚਿਆ, ਕਿਹਦੇ ਲਈ ਕਰਨਾ? ਤੇ ਅੱਜ ਸਾਡਾ ਸਮਾਜ ਦੇਖੋ ਕਿਸ ਪੱਧਰ ਤੇ ਚਲਾ ਗਿਆ ਵੀ ਇਹ ਸਾਡੀ ਸਿੱਖ ਕਮਿਊਨਿਟੀ ਦੀ ਭੈਣ ਸੁਰਿੰਦਰ ਕੌਰ ਪੜ੍ਹੀ ਲਿਖੀ, ਗੁਰਦੁਆਰਾ ਸਾਹਿਬ ਕੀਰਤਨ ਕਰਦੀ, ਹਾਰਮੋਨੀਅਮ ਵਜਾ ਲੈਂਦੀ ਆ, ਗ੍ਰੈਜੂਏਸ਼ਨ ਕੀਤੀ ਆ, ਉਸ ਤੋਂ ਬਾਅਦ ITI diploma ਕੀਤਾ, ਸਾਰਾ ਕੁਝ ਹੋਣ ਦੇ ਬਾਵਜੂਦ ਅੱਜ ਸੜਕਾਂ ਤੇ ਰੁਲ ਰਹੀ ਆ। ਤੇ ਇੱਥੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਵੀ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਆਪਾਂ ਕਿੱਥੇ ਐਗਜ਼ਿਸਟ ਕਰਦੇ ਆ, ਆਪਾਂ ਕੀ ਜ਼ਿੰਮੇਵਾਰੀ ਨਿਭਾਉਂਦੇ ਆ ਉੱਥੇ। ਇਹ ਸਾਡੇ ਪਰਿਵਾਰ ਜੇ ਇਸ ਤਰ੍ਹਾਂ ਦੀ ਤਕਲੀਫ ਦੇ ਵਿੱਚ ਨੇ, ਦੁੱਖ ਦੇ ਵਿੱਚ ਨੇ, ਉਹਨਾਂ ਦੇ ਲਈ ਗੁਰੂ ਘਰ ਦੀ ਸਾਡੀ ਕਮੇਟੀ ਦੇ ਪ੍ਰਬੰਧਕ ਜੇ ਅੱਗੇ ਆਉਣ, ਇਸ ਤਰ੍ਹਾਂ ਦੇ ਮੈਂਬਰਾਂ ਦੀ ਬਾਂਹ ਫੜੇ, ਤਾਂ ਤਾਂ ਹੀ ਸਾਡੀ ਸਮਾਜਿਕ ਜ਼ਿੰਮੇਵਾਰੀ ਹੈ ਜਿਹੜੀ ਪੂਰੀ ਹੁੰਦੀ ਹੈ। ਤੇ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਵੀ ਅੱਜ supneya da ghar 'ਚ ਸਾਡੀ ਭੈਣ ਆਈ ਆ ਸੁਰਿੰਦਰ ਕੌਰ, ਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਆਏ ਨੇ ਰਜਿੰਦਰ ਸਿੰਘ ਜੀ ਸਿਆਲ, ਤੇ ਨਾਲ ਇਹਨਾਂ ਦੀ ਧੀ ਆਈ ਆ। ਵੀ ਅਸੀਂ ਕਰਮਾਂ ਭਾਗਾਂ ਵਾਲੇ ਆ ਵੀ ਸਾਨੂੰ ਇਸ ਭੈਣ ਦੇ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਤੇ ਇਹਦੇ ਵਿੱਚ ਜਸ ਭੈਣ ਦਾ ਤੇ ਇਹਨਾਂ ਦੇ ਹਸਬੈਂਡ ਦਾ, ਵੀਰ ਜੀ ਕੀ ਨਾਂ ਤੁਹਾਡਾ?
Gurpreet singh.
Gurpreet singh ਵੀਰੇ ਦਾ, ਇਹਨਾਂ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ। ਦੇਖੋ, ਇਹ ਵੀ ਇੱਕ ਕਿਰਤ ਕਮਾਈ ਕਰਕੇ ਪਰਿਵਾਰ ਚਲਾਉਣ ਵਾਲਾ ਇੱਕ ਗੁਰੂ ਦਾ ਸਿੱਖ ਜੋੜਾ ਵਾ, ਪਰ ਜਿੱਥੇ ਵੀ ਇਹਨਾਂ ਨੂੰ ਕਿਤੇ ਪਤਾ ਲੱਗਦਾ ਤਕਲੀਫ ਦਾ, ਦੁੱਖ ਦਾ ਕਿਤੇ ਦਾ, ਉੱਥੇ ਪਹੁੰਚ ਕਰਦੇ ਨੇ। ਲੁਧਿਆਣੇ ਸਿਵਲ ਹਸਪਤਾਲ ਦੇ ਵਿੱਚ ਪਿਛਲੇ 8-10 ਸਾਲਾਂ ਤੋਂ ਵੀਰਾ ਗੁਰਪ੍ਰੀਤ ਨੂੰ ਅਸੀਂ ਦੇਖਦੇ ਆ ਰਹੇ ਹਾਂ। ਇਹ ਉੱਥੇ ਜਿਹੜੇ ਲਾਵਾਰਸ ਲੋਕ ਦਾਖਲ ਹੁੰਦੇ ਨੇ, ਅਨਨੋਨ ਵਾਰਡ ਬਣੀ ਹੈ ਸਾਡੇ ਲੁਧਿਆਣੇ, ਇੱਕ ਲਾਵਾਰਸ ਵਾਰਡ ਬਣੀ ਹੈ ਜਿੱਥੇ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੁੰਦਾ, ਲੋਕ ਉਹਨਾਂ ਨੂੰ ਸਰਕਾਰੀ ਹਸਪਤਾਲ 'ਚ ਦਾਖਲ ਕਰਾ ਜਾਂਦੇ ਨੇ। ਉੱਥੇ ਸਰਕਾਰੀ ਹਸਪਤਾਲ ਦੀ ਵਾਰਡ 'ਚ ਪਿਆ ਨੂੰ ਕੋਈ ਪੁੱਛਦਾ ਨਹੀਂ, ਨਾ ਕੋਈ ਰੋਟੀ, ਨਾ ਕੋਈ ਦਵਾਈ, ਨਾ ਕੋਈ ਪੱਟੀ, ਨਾ ਕੋਈ ਇਲਾਜ। ਉੱਥੇ ਸੇਵਾ ਕਰਦਾ ਜੋੜਾ। ਭੈਣ ਸੁਰਿੰਦਰ ਕੌਰ ਦੀ ਜ਼ਿੰਦਗੀ ਦੇ ਵਿੱਚ ਜੇ ਕੋਈ ਕਮੀ ਹੈ ਇਸ ਟਾਈਮ, ਸਿਰਫ ਇੱਕੋ ਹੀ ਆ ਵੀ ਇਹਨੂੰ ਇਹਦੇ ਆਪਣੇ ਆ ਜਿਹੜੇ ਜਿਹੜੇ ਇਹਦੇ ਸਿਰ ਤੇ ਹੱਥ ਰੱਖ ਸਕਣ, ਉਹ ਭੈਣ, ਉਹ ਭਰਾਵਾਂ ਦੀ ਲੋੜ ਆ। ਤੇ ਇਹ ਸਾਡੀ ਗੁਰਸਿਮਰਨ ਨੂੰ, ਆ ਜਾ ਆ ਜੀ, ਇਹਨੂੰ ਗੁਰਸਿਮਰਨ ਨੂੰ ਉਹਨਾਂ ਮਾਮਿਆਂ ਦੀ ਲੋੜ ਆ ਜਿਹੜੇ ਇਹਨੂੰ ਮਾਮੇ ਦਾ ਪਿਆਰ ਦੇ ਸਕਣ। ਮਾਸੀਆਂ ਦੀ ਲੋੜ ਆ ਜਿਹੜੀਆਂ ਸੁਰਿੰਦਰ ਕੌਰ ਭੈਣ ਦੀਆਂ ਭੈਣਾਂ ਬਣ ਕੇ ਇਸ ਧੀ ਨੂੰ ਸਾਡੀ ਨੂੰ ਉਹ ਮਾਸੀ ਦਾ ਪਿਆਰ ਦੇ ਸਕਣ। ਤੇ ਇਹਨੂੰ ਦੁਆਵਾਂ ਦੀ ਲੋੜ ਆ, ਅਰਦਾਸਾਂ ਦੀ ਲੋੜ ਆ। ਇਹ ਬੱਚੀ ਪੜ੍ਹ ਲਿਖ ਕੇ ਇੱਕ ਚੰਗੀ ਜ਼ਿੰਦਗੀ ਬਤੀਤ ਕਰੇ, ਆਪਣੀ ਮਾਂ ਦੀ ਲਾਡਲੀ ਧੀ ਪੜ੍ਹ ਲਿਖ ਕੇ ਆਪਣੀ ਮਾਂ ਦੇ ਸੁਪਨਿਆਂ ਨੂੰ ਪੂਰਾ ਕਰੇ। ਸੁਰਿੰਦਰ ਭੈਣੇ, ਬਿਲਕੁਲ ਫਿਕਰ ਨਹੀਂ ਕਰਨਾ ਹੁਣ, ਠੀਕ ਆ? ਤੂੰ ਆਪਦੇ ਘਰੇ ਆ ਗਈ ਇੱਥੇ, ਇਹ ਤੇਰਾ ਪੇਕਿਆਂ ਦਾ ਘਰ ਆ, ਹੈਨਾ? ਪੇਕਿਆਂ ਦੇ ਘਰੇ ਆ ਗਈ ਆਂ ਤੂੰ, ਟੈਨਸ਼ਨ ਨਹੀਂ ਲੈਣੀ ਹੁਣ ਜਮਾਂ ਹੀ। ਬਾਪੂ ਜੀ ਦਾ ਵੀ ਆਪਾਂ ਚੈੱਕਅਪ ਕਰਾਉਂਦੇ ਆ, ਸਾਰੇ ਟੈਸਟ ਕਰਾਉਂਦੇ ਆ। ਤੇਰੇ ਵੀ ਤੇਰੀ ਢੂਈ ਦੀ ਪ੍ਰੋਬਲਮ ਆ, ਵੀਲ ਚੇਅਰ ਤੇ ਬਹਿਣ ਦੀ ਉਮਰ ਨਹੀਂ ਤੇਰੀ, ਤੂੰ ਤਾਂ ਭੱਜਣਾ ਦੌੜਨਾ ਕੰਮ ਕਰਨੇ ਆ, ਠੀਕ ਆ?
ਇਹਨੂੰ ਨਾ ਚਮਚ ਚੱਕਣਾ ਵੀ ਨਾ ਲੱਗਦਾ ਪਿਆ, ਭਾਰਾ ਲੱਗਦਾ।
ਹਾਂ, ਅੱਛਾ,
ਕਹਿੰਦੀ ਮੇਰੇ ਤੋਂ ਚਮਚ ਵੀ ਨਹੀਂ ਚੱਕ।
ਨਹੀਂ ਨਹੀਂ, ਕੋਈ ਨਾ, ਤੂੰ ਸਾਰਾ ਕੁਝ ਕਰਨਾ ਵਾ ਭੈਣੇ, ਫਿਕਰ ਨਹੀਂ।
ਫੈਮਲੀਆਂ ਹੋ ਕੇ ਆਪਣਾ ਵੀ ਉਹਨਾਂ ਨੇ ਪਰਿਵਾਰ ਨੇ ਇੰਨਾ ਸੋਚਿਆ ਨਹੀਂ ਕਿ ਸਾਡੀ ਗੁਰਸਿੱਖ ਭੈਣ ਆ, ਕੀਰਤਨ ਕਰਦੀ ਆ ਜਾਂ ਜਿੱਦਾਂ ਵੀ ਮਰਜ਼ੀ ਹੈ ਨਾ। ਵੀ ਮੈਨੂੰ ਇਸ ਗੱਲ 'ਚ ਬੜੀ ਉਹ ਹੋਈ। ਉੱਦਾਂ ਤੇ ਆਪਾਂ ਦੇਖੋ ਕਿੰਨੀ ਸੇਵਾ ਕਰਦੇ ਹਾਂ ਹੈ ਨਾ, ਅੰਮ੍ਰਿਤਧਾਰੀ ਸਿੰਘ ਨੇ, ਬਾਣੀਆਂ ਪੜ੍ਹਦੇ ਨੇ, ਸਭ ਕੁਛ ਕਰਦੇ ਆ, ਕਿ ਇਹਦੇ ਵਾਸਤੇ ਟਾਈਮ ਨਹੀਂ ਸੀਗਾ ਕਿਸੇ ਨੂੰ ਸੈੱਟ ਕਰਨ ਲਈ।
ਦੇਖੋ, ਇਹ ਵੀ ਬੜੀ ਵੱਡੀ ਇੱਕ ਗੱਲ ਆ, ਦਿੱਲੀ ਵਰਗੇ ਸ਼ਹਿਰ 'ਚ ਸਾਡੇ ਕਿੱਡੇ ਕਿੱਡੇ ਸਿੱਖ ਭਰਾ ਰਹਿੰਦੇ ਨੇ, ਕਿੱਡੀਆਂ ਕਰੋੜਾਂ ਅਰਬਾਂ ਰੁਪਈਆਂ ਦੀਆਂ ਉਹਨਾਂ ਦੀਆਂ ਹਨਾ ਪ੍ਰਾਪਰਟੀ ਬਿਜ਼ਨਸ ਨੇ। ਮਤਲਬ ਗੁਰੂ ਘਰਾਂ ਦੇ ਵਿੱਚ ਇਹ ਭੈਣ ਜਾਂਦੀ ਸੀ ਹਨਾ, ਉੱਥੇ ਸਾਰੇ ਜਾਣਦੇ ਸੀ ਇਸ ਪਰਿਵਾਰ ਨੂੰ, ਤੇ ਕਿਉਂ ਨਹੀਂ ਕਿਸੇ ਨੇ ਹੈਲਪ ਕੀਤੀ? ਇਹ ਇੱਕ ਰੋਸ ਆ ਸਾਡੀ ਭੈਣ ਦਾ। ਜਸ ਭੈਣ ਵੀ ਇਹ ਕਹਿੰਦੀ ਵੀ ਮੈਂ ਉੱਥੇ ਗਈ, ਉੱਥੇ ਗਈ ਦੀ ਵੀ ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ। ਮਹੱਲੇ ਵਾਲੇ ਲੋਕ ਬਸ ਹੱਥ ਹੀ ਜੋੜੀ ਜਾਂਦੇ ਸੀ ਵੀ ਇਹਨਾਂ ਨੂੰ ਲੈ ਜਾਓ ਬਸ। ਜੇ ਪੁੱਛਦੇ ਸੀ ਕੋਈ ਸਵਾਲ ਭੈਣ ਹੋਣੀ ਵੀ ਇਹ ਕੀ ਗੱਲ ਹੋਈ, ਕਾਹਤੋਂ ਹੋਈ, ਕਿਵੇਂ ਹੋਈ, ਕੋਈ ਬੋਲਣ ਨੂੰ ਤਿਆਰ ਨਹੀਂ, ਬਸ ਸਾਨੂੰ ਨਹੀਂ ਪਤਾ ਜੀ। ਦੇਖੋ ਕਿੱਦਾਂ ਦੇ ਅਸੀਂ ਬਣੀ ਜਾ ਰਹੇ ਹਾਂ ਜੀ, ਕਿੱਦਾਂ ਦੇ ਸਾਡੇ ਸਰੋਕਾਰ ਬਣਦੇ ਜਾ ਰਹੇ ਆ ਵੀ ਅਸੀਂ ਆਪਣੀ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਉਹਦੇ ਉਲਟ ਖੜੇ ਹੋ ਰਹੇ। ਜ਼ਰੂਰ ਤੁਸੀਂ ਸਾਡੀ ਇਸ ਵੀਡੀਓ ਨੂੰ ਦੇਖ ਕੇ ਕੋਈ ਆਪਣੇ ਜੀਵਨ 'ਚ ਬਦਲਾਵ ਕਰੋਗੇ, ਸਿੱਖਿਆ ਲਵੋਗੇ। ਸੁਰਿੰਦਰ ਕੌਰ ਭੈਣ ਦੀ ਇਸ ਜ਼ਿੰਦਗੀ 'ਚ ਕੁਝ ਚੰਗਾ ਹੋ ਸਕੇ ਉਹਦੇ ਲਈ ਅਰਦਾਸ ਕਰਿਓ। Waheguru ਜੀ ਕਾ ਖਾਲਸਾ, Waheguru ਜੀ।
waheguru. ਇਹਦੀ ਵੀ ਮਾਮੀ, ਜਗਤ ਮਾਮੀ।
ਸੁਰਿੰਦਰ ਭੈਣੇ, ਫਿਕਰ ਨਹੀਂ ਕਰਨਾ ਹੁਣ ਤੂੰ, ਲੈ ਟੌਫੀ ਖਾ ਲਾ, ਖਾ ਲਾ ਮੇਰੀ ਭੈਣ ਟੌਫੀ, ਮਿੱਠਾ ਖਾ ਲਾ, ਖਾ ਲਾ, ਖਾ ਲਾ।
ਖਾ ਲਾ।